ਕੇਰਲਾ ਤੋਂ ਬਾਅਦ ਪੰਜਾਬ ਭਾਰਤ ਦਾ ਦੂਜਾ ਰਾਜ ਹੈ, ਜਿੱਥੇ ਕਿ ਤੇਜ਼ੀ ਨਾਲ ਧਰਮ ਪਰਿਵਰਤਨ ਹੋ ਰਿਹਾ ਹੈ। ਪੰਜਾਬ ਵਿੱਚ ਸਤਵੰਜਾ ਪੁਆਇੰਟ ਸੱਤ ਪਰਸੈਂਟ ਸਿੱਖ ਵਸੋਂ ਹੈ ਤੇ ਅਠੱਤੀ ਪਰਸੈਂਟ ਹਿੰਦੂ ਹਨ। ਪੰਜਾਬ ਵਿੱਚ ਇਕੱਤੀ ਪੁਆਇੰਟ ਨੌਂ ਪਰਸੈਂਟ ਦਲਿਤ ਵਸੋਂ ਨਿਵਾਸ ਕਰਦੀ ਹੈ। ਦਲਿਤਾਂ ਵਿੱਚ ਦਸ ਪਰਸੈਂਟ ਮਜ਼੍ਹਬੀ ਸਿੱਖ ਤੇ ਤਿੰਨ ਪੁਆਇੰਟ ਪੰਜ ਪਰਸੈਂਟ ਬਾਲਮੀਕੀ ਸਿੱਖ ਹਨ। ਮਜ਼੍ਹਬੀ ਸਿੱਖ ਜ਼ਿਆਦਾਤਰ ਸਿੱਖ ਧਰਮ ਦੇ ਪੈਰੋਕਾਰ ਹਨ ਤੇ ਬਾਲਮੀਕੀ ਹਿੰਦੂ ਧਰਮ ਨੂੰ ਮੰਨਣ ਵਾਲੇ ਹਨ। ਕੁੱਲ ਮਿਲਾ ਕੇ ਪੰਜਾਬ ਦੀ ਛਿਆਨਵੇਂ ਪਰਸੈਂਟ ਵਸੋਂ ਹਿੰਦੂ ਤੇ ਸਿੱਖਾਂ ਦੀ ਹੈ ਤੇ ਇੱਕ ਪੁਆਇੰਟ ਛੱਬੀ ਪਰਸੈਂਟ ਈਸਾਈ ਵਸੋਂ ਪੰਜਾਬ ਵਿੱਚ ਹੈ। ਉੱਨੀ ਸੌ ਚੁਰਾਨਵੇਂ ਪਚਾਨਵੇਂ ਵਿੱਚ ਛੋਟੇ ਪੱਧਰ ਤੇ ਪੰਜਾਬ ਵਿੱਚ ਈਸਾਈ ਧਰਮ ਦਾ ਪ੍ਰਚਾਰ ਹੋਣਾ ਆਰੰਭ ਹੋਇਆ ਸੀ। ਪਿਛਲੇ ਦਸ ਸਾਲ ਤੋਂ ਪੰਜਾਬ ਵਿੱਚ ਈਸਾਈ ਧਰਮ ਵੱਲ ਆਕਰਸ਼ਿਤ ਹੋਣ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਪਿਛਲੇ ਪੰਜ ਸਾਲਾਂ ਤੋਂ ਪੰਜਾਬ ਦੇ ਹਿੰਦੂ ਤੇ ਸਿੱਖ ਦਲਿਤਾਂ ਵੱਲੋਂ ਤੇਜ਼ੀ ਨਾਲ ਆਪਣਾ ਧਰਮ ਪਰਿਵਰਤਨ ਕੀਤਾ ਗਿਆ ਹੈ। ਦੋ ਹਜ਼ਾਰ ਗਿਆਰਾਂ ਵਿੱਚ ਈਸਾਈ ਇੱਕ ਪੁਆਇੰਟ ਛੇ ਪਰਸੈਂਟ ਸਨ ਤੇ ਹੁਣ ਈਸਾਈ ਵਸੋਂ ਪੰਦਰਾਂ ਪਰਸੈਂਟ ਤੱਕ ਵੱਧ ਗਈ ਹੈ। ਪੰਜਾਬ ਦੇ ਮਜ਼੍ਹਬੀ ਤੇ ਬਾਲਮੀਕੀ ਤੇ ਰਾਮਦਾਸੀਆ ਤਿੰਨਾਂ ਜਾਤਾਂ ਦੇ ਲੋਕਾਂ ਵੱਲੋਂ ਤੇਜ਼ੀ ਨਾਲ ਆਪਣਾ ਧਰਮ ਛੱਡ ਕੇ ਈਸਾਈ ਧਰਮ ਅਪਣਾਇਆ ਜਾ ਰਿਹਾ ਹੈ। ਪੰਜਾਬ ਵਿੱਚ ਪਿੰਡਾਂ ਵਿੱਚ ਅਗਰ ਜਾਈਏ ਤਾਂ ਜੱਟ ਸ਼੍ਰੇਣੀ ਦੇ ਲੋਕਾਂ ਦਾ ਗੁਰਦੁਆਰਾ ਅਲੱਗ ਹੁੰਦਾ ਹੈ, ਮਜ਼੍ਹਬੀ ਸਿੱਖਾਂ ਦਾ ਅਲੱਗ ਹੁੰਦਾ ਹੈ ਤੇ ਰਾਮਦਾਸੀਆਂ ਦਾ ਅਲੱਗ ਹੁੰਦਾ ਹੈ। ਤੇਜ਼ੀ ਨਾਲ ਹੋ ਰਹੇ ਧਰਮ ਪਰਿਵਰਤਨ ਪਿੱਛੇ ਵੱਡਾ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਪੰਜਾਬ ਦੇ ਐਸਸੀ ਵਰਗ ਦੇ ਲੋਕਾਂ ਨਾਲ ਜੱਟ ਸਿੱਖ ਭਾਈਚਾਰੇ ਵੱਲੋਂ ਜਾਤੀਗਤ ਵਿਤਕਰਾ ਕੀਤਾ ਜਾਂਦਾ ਹੈ। ਇਸੇ ਜਾਤੀਗਤ ਵਿਤਕਰੇ ਦਾ ਲਾਭ ਉਠਾ ਕੇ ਈਸਾਈ ਪਾਸਟਰਾਂ ਵੱਲੋਂ ਪੰਜਾਬ ਦੇ ਦਲਿਤਾਂ ਨੂੰ ਈਸਾਈ ਧਰਮ ਨਾਲ ਜੋੜਿਆ ਜਾ ਰਿਹਾ ਹੈ। ਉਹਨਾਂ ਨੂੰ ਭਰੋਸਾ ਦਿਵਾਇਆ ਜਾਂਦਾ ਹੈ ਕਿ ਈਸਾਈ ਧਰਮ ਵਿੱਚ ਕੋਈ ਜਾਤ ਪਾਤ ਜਾਂ ਊਚ ਨੀਚ ਨਹੀਂ ਹੈ ਤੇ ਤੁਹਾਡੇ ਮਾਣ ਸਨਮਾਨ ਦਾ ਖਿਆਲ ਰੱਖਿਆ ਜਾਵੇਗਾ, ਸੁਰੱਖਿਆ ਦੇ ਨਾਲ ਸਮਾਨਤਾ ਦਿੱਤੀ ਜਾਵੇਗੀ। ਗਰੀਬ ਦਲਿਤਾਂ ਨੂੰ ਈਸਾਈ ਪਾਸਟਰਾਂ ਵੱਲੋਂ ਧਰਮ ਪਰਿਵਰਤਨ ਕਰਨ ਲਈ ਲਾਲਚ ਵੀ ਦਿੱਤਾ ਜਾਂਦਾ ਹੈ। ਉਹਨਾਂ ਦੇ ਬੱਚਿਆਂ ਨੂੰ ਈਸਾਈ ਮਿਸ਼ਨਰੀਆਂ ਵੱਲੋਂ ਚਲਾਏ ਜਾ ਰਹੇ ਸਕੂਲਾਂ ਵਿੱਚ ਮੁਫਤ ਸਿੱਖਿਆ ਦਾ ਲਾਲਚ ਦੇ ਕੇ ਦਲਿਤਾਂ ਦਾ ਧਰਮ ਪਰਿਵਰਤਨ ਕਰਾਇਆ ਜਾਂਦਾ ਹੈ। ਕਈ ਵਾਰ ਉਹਨਾਂ ਨੂੰ ਆਰਥਿਕ ਮਦਦ ਦੇ ਕੇ ਵੀ ਈਸਾਈ ਧਰਮ ਨਾਲ ਜੋੜਿਆ ਜਾਂਦਾ ਹੈ। ਪੰਜਾਬ ਦਾ ਮਾਝਾ ਏਰੀਆ ਪੂਰੀ ਤਰ੍ਹਾਂ ਈਸਾਈ ਪਾਸਟਰਾਂ ਦੀ ਚਪੇਟ ਵਿੱਚ ਆ ਗਿਆ ਹੈ। ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ ਵਿੱਚ ਪਿਛਲੇ ਕੁਝ ਸਾਲਾਂ ਤੋਂ ਤੇਜ਼ੀ ਨਾਲ ਧਰਮ ਪਰਿਵਰਤਨ ਹੋਇਆ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਮੁਤਾਬਿਕ ਇੱਕ ਪੁਆਇੰਟ ਛੱਬੀ ਪਰਸੈਂਟ ਈਸਾਈ ਵਸੋਂ ਪੰਜਾਬ ਵਿੱਚ ਸੀ। ਇਕੱਲੇ ਤਰਨਤਾਰਨ ਵਿੱਚ ਛੇ ਹਜ਼ਾਰ ਵਸੋਂ ਸੀ ਤੇ ਦੋ ਹਜ਼ਾਰ ਇੱਕੀ ਵਿੱਚ ਇਹ ਵਸੋਂ ਬਾਰਾਂ ਹਜ਼ਾਰ ਪੰਜ ਸੌ ਤੱਕ ਪਹੁੰਚ ਗਈ। ਇੱਕ ਸੌ ਦੋ ਪਰਸੈਂਟ ਦੀ ਦਰ ਨਾਲ ਈਸਾਈ ਵਸੋਂ ਵਿੱਚ ਵਾਧਾ ਹੋਇਆ ਹੈ। ਗੁਰਦਾਸਪੁਰ ਵਿੱਚ ਪਿਛਲੇ ਪੰਜ ਸਾਲਾਂ ਵਿੱਚ ਈਸਾਈ ਵਸੋਂ ਚਾਰ ਲੱਖ ਹੋ ਗਈ ਹੈ। ਯੂਰਪੀ ਦੇਸ਼ਾਂ ਵੱਲੋਂ ਮਿਲੀਅਨ ਡਾਲਰਾਂ ਦੀ ਫੰਡਿੰਗ ਪੰਜਾਬ ਵਿੱਚ ਕੀਤੀ ਜਾ ਰਹੀ ਹੈ। ਪੰਜਾਬ ਨੂੰ ਭਾਰਤ ਦਾ ਪਹਿਲਾ ਕ੍ਰਿਸਚੀਅਨ ਸਟੇਟ ਬਣਾਉਣ ਦੀ ਸਾਜ਼ਿਸ਼ ਯੂਰਪੀ ਦੇਸ਼ਾਂ ਵੱਲੋਂ ਰਚੀ ਜਾ ਚੁੱਕੀ ਹੈ।
ਇੰਡੀਆ ਟੂਡੇ ਦੀ ਇੱਕ ਰਿਪੋਰਟ ਮੁਤਾਬਿਕ ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਈਸਾਈ ਮਿਨਿਸਟਰੀਆਂ, ਭਾਵ ਧਾਰਮਿਕ ਸਭਾਵਾਂ, ਕੰਮ ਕਰ ਰਹੀਆਂ ਹਨ। ਮਾਝੇ ਏਰੀਏ ਵਿੱਚ ਸਭ ਤੋਂ ਜ਼ਿਆਦਾ ਧਾਰਮਿਕ ਸਭਾਵਾਂ ਹਨ। ਪੈਂਹਠ ਹਜ਼ਾਰ ਪਾਦਰੀ ਪੰਜਾਬ ਵਿੱਚ ਲੋਕਾਂ ਦੇ ਧਰਮ ਪਰਿਵਰਤਨ ਕਰਾਉਣ ਲਈ ਸਰਗਰਮ ਹਨ। ਯੂਨਾਈਟਿਡ ਕ੍ਰਿਸਚੀਅਨ ਫਰੰਟ ਗਰੁੱਪ ਨੇ ਪੰਜਾਬ ਦੇ ਅੱਠ ਹਜ਼ਾਰ ਪਿੰਡਾਂ ਵਿੱਚ ਕਮੇਟੀਆਂ ਬਣਾ ਲਈਆਂ ਹਨ। ਪੰਜਾਬ ਵਿੱਚ ਕੁੱਲ ਬਾਰਾਂ ਹਜ਼ਾਰ ਪਿੰਡ ਹਨ। ਸਿਰਫ ਚਾਰ ਹਜ਼ਾਰ ਪਿੰਡ ਹੀ ਅਜਿਹੇ ਹਨ ਜਿੱਥੇ ਕ੍ਰਿਸਚਨ ਕਮੇਟੀਆਂ ਨਹੀਂ ਹਨ। ਛੇ ਸੌ ਤੋਂ ਸੱਤ ਸੌ ਦੇ ਕਰੀਬ ਚਰਚਾਂ ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਵਿੱਚ ਸਥਾਪਿਤ ਕੀਤੀਆਂ ਗਈਆਂ ਹਨ। ਏਸ਼ੀਆ ਦੀ ਸਭ ਤੋਂ ਵੱਡੀ ਚਰਚ ਜਲੰਧਰ ਵਿੱਚ ਬਣਾਈ ਜਾ ਚੁੱਕੀ ਹੈ। ਇਹਨਾਂ ਚਰਚਾਂ ਦੇ ਪਾਦਰੀਆਂ ਦੁਆਰਾ ਬਹੁਤ ਚਲਾਕੀ ਨਾਲ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਧਰਮ ਤੋਂ ਦੂਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਲਿਤ ਸਿੱਖਾਂ ਨੂੰ ਆਪਣੀ ਪਗੜੀ ਬੰਨ੍ਹਦੇ ਹੋਏ ਤੇ ਔਰਤਾਂ ਨੂੰ ਸਿਰ ਤੇ ਦੁਪੱਟਾ ਲੈਂਦੇ ਹੋਏ ਆਪਣੇ ਪਰਮਾਤਮਾ ਯਿਸੂ ਦੀ ਉਸਤਤੀ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਇਹਨਾਂ ਈਸਾਈ ਪਾਸਟਰਾਂ ਵੱਲੋਂ ਪੰਜਾਬ ਦੇ ਸੱਭਿਆਚਾਰ ਨੂੰ ਨਹੀਂ ਬਦਲਿਆ ਜਾਂਦਾ, ਬਲਕਿ ਪੰਜਾਬ ਦੇ ਸੱਭਿਆਚਾਰ ਵਿੱਚ ਈਸਾਈਅਤ ਦੇ ਗੁਣਾਂ ਦਾ ਸਮਾਵੇਸ਼ ਚਲਾਕੀ ਨਾਲ ਕੀਤਾ ਜਾ ਰਿਹਾ ਹੈ। ਪੰਜਾਬੀ ਲੋਕ ਗੀਤਾਂ, ਟੱਪਿਆਂ ਤੇ ਬੋਲੀਆਂ ਦੀ ਤਰਜ਼ ਤੇ ਯਿਸੂ ਦੀ ਉਸਤਤੀ ਵਿੱਚ ਗਾਣੇ ਤੇ ਭਜਨ ਤਿਆਰ ਕਰਵਾਏ ਜਾਂਦੇ ਹਨ। ਭੋਲੇ ਭਾਲੇ ਦਲਿਤ ਲੋਕ ਇਹ ਸਮਝ ਨਹੀਂ ਪਾਉਂਦੇ ਕਿ ਉਹਨਾਂ ਨਾਲ ਕਿੰਨਾ ਵੱਡਾ ਧੋਖਾ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਲਿਤ ਸਿੱਖ ਜੋ ਪਗੜੀ ਬੰਨ੍ਹਦੇ ਹਨ ਤੇ ਆਪਣੇ ਨਾਮ ਦੇ ਪਿੱਛੇ ਸਿੰਘ ਤੇ ਕੌਰ ਲਗਾਉਂਦੇ ਹਨ, ਉਹ ਆਪਣੀ ਆਈਡੈਂਟੀਟੀ ਤੇ ਨਾਮ ਚੇਂਜ ਨਹੀਂ ਕਰਦੇ, ਕਿਉਂਕਿ ਪੰਜਾਬ ਵਿੱਚ ਦਲਿਤਾਂ ਨੂੰ ਪੱਚੀ ਪਰਸੈਂਟ ਰਿਜ਼ਰਵੇਸ਼ਨ ਮਿਲੀ ਹੋਈ ਹੈ ਤੇ ਈਸਾਈ ਕੈਟੇਗਰੀ ਵਾਲਿਆਂ ਨੂੰ ਪੰਜਾਬ ਵਿੱਚ ਰਿਜ਼ਰਵੇਸ਼ਨ ਪ੍ਰਾਪਤ ਨਹੀਂ ਹੈ। ਰਿਜ਼ਰਵੇਸ਼ਨ ਖੋਹੇ ਜਾਣ ਦੇ ਡਰ ਦੀ ਵਜ੍ਹਾ ਕਰਕੇ ਲੋਕ ਆਪਣੀ ਆਈਡੈਂਟੀਟੀ ਚੇਂਜ ਨਹੀਂ ਕਰਦੇ। ਇਸੇ ਲਈ ਅਸਲ ਗਿਣਤੀ ਸਾਹਮਣੇ ਨਹੀਂ ਆ ਪਾ ਰਹੀ ਕਿ ਕਿੰਨੇ ਕੁ ਲੋਕ ਪੰਜਾਬ ਵਿੱਚ ਈਸਾਈ ਧਰਮ ਅਪਣਾ ਚੁੱਕੇ ਹਨ। ਤੀਹ ਲੱਖ ਲੋਕ ਪੰਜਾਬ ਵਿੱਚ ਈਸਾਈ ਧਰਮ ਅਪਣਾ ਚੁੱਕੇ ਹਨ। ਜ਼ਿਆਦਾਤਰ ਧਰਮ ਪਰਿਵਰਤਨ ਸਰਹੱਦੀ ਪਿੰਡਾਂ ਵਿੱਚ ਹੋ ਰਿਹਾ ਹੈ। ਪਾਕਿਸਤਾਨ ਦੀ ਸਰਹੱਦ ਤੇ ਲੱਗਦੇ ਇੱਕ ਪਿੰਡ ਵਿੱਚ ਤੀਹ ਪਰਸੈਂਟ ਲੋਕ ਈਸਾਈ ਬਣ ਚੁੱਕੇ ਹਨ। ਪੰਜਾਬ ਵਿੱਚ ਹੋ ਰਹੇ ਈਸਾਈਕਰਨ ਨੂੰ ਨਜਿੱਠਣ ਲਈ ਇੱਕ ਸੰਜੀਦਾ ਤੇ ਸੰਵੇਦਨਸ਼ੀਲ ਪਹੁੰਚ ਦੀ ਲੋੜ ਹੈ। ਈਸਾਈ ਪਾਸਟਰਾਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਧਰਮ ਪਰਿਵਰਤਨ ਕਰਾਉਣ ਲਈ ਪਖੰਡਾਂ ਤੇ ਝੂਠ ਦਾ ਸਹਾਰਾ ਲਿਆ ਜਾਂਦਾ ਹੈ। ਇਹ ਪਾਸਟਰ ਈਸਾਈ ਸਭਾਵਾਂ ਵਿੱਚ ਲੋਕਾਂ ਵਿੱਚੋਂ ਭੂਤਾਂ ਪ੍ਰੇਤਾਂ ਕੱਢਣ ਦੇ ਢੋਂਗ ਕਰਦੇ ਹਨ ਤੇ ਕਈ ਵਾਰ ਦਾਅਵਾ ਕਰਦੇ ਹਨ ਕਿ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਅਸੀਂ ਕਰਦੇ ਹਾਂ। ਕਈ ਵਾਰ ਤਾਂ ਮੁਰਦੇ ਵਿੱਚ ਜਾਨ ਪਾਉਣ ਦਾ ਢੋਂਗ ਵੀ ਸ਼ਰੇਆਮ ਕਰਦੇ ਹਨ।
ਪੰਜਾਬ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਧਰਮ ਪਰਿਵਰਤਨ ਕਰਾਉਣ ਵਾਲਿਆਂ ਵਿੱਚ ਬਰਜਿੰਦਰ ਸਿੰਘ, ਗੁਰਨਾਮ ਸਿੰਘ, ਅੰਕੁਰ ਨਰੂਲਾ ਤੇ ਹਰਪ੍ਰੀਤ ਦਿਓਲ ਮੁੱਖ ਪਾਸਟਰ ਹਨ। ਇਹਨਾਂ ਚਾਰਾਂ ਨੇ ਹੀ ਪੰਜਾਬ ਦੇ ਸਿੱਖਾਂ ਤੇ ਹਿੰਦੂਆਂ ਦਾ ਵੱਡੀ ਗਿਣਤੀ ਵਿੱਚ ਧਰਮ ਪਰਿਵਰਤਨ ਕਰਵਾਇਆ ਹੈ। ਪੰਜਾਬ ਵਿੱਚ ਹੋ ਰਹੇ ਧਰਮ ਪਰਿਵਰਤਨ ਪਿੱਛੇ ਦੂਜਾ ਵੱਡਾ ਕਾਰਨ ਐਸਜੀਪੀਸੀ ਦੀ ਅਕਿਰਿਆਸ਼ੀਲਤਾ ਅਤੇ ਉਦਾਸੀਨਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਸੰਗਠਨ ਦੀ ਬਜਾਏ ਇੱਕ ਸਿਆਸੀ ਸੰਗਠਨ ਬਣ ਗਈ ਹੈ। ਇਸੇ ਕਾਰਨ ਸਿੱਖਾਂ ਦਾ ਆਪਣੇ ਧਾਰਮਿਕ ਸਥਾਨਾਂ ਤੋਂ ਮੋਹ ਭੰਗ ਹੋ ਰਿਹਾ ਹੈ। ਐਸਜੀਪੀਸੀ ਨੀਵੀਂ ਜਾਤਾਂ ਅਤੇ ਜੱਟ ਸਿੱਖਾਂ ਵਿੱਚ ਪਾੜਾ ਖਤਮ ਕਰਨ ਲਈ ਕੁਝ ਖਾਸ ਨਹੀਂ ਕਰ ਪਾ ਰਹੀ, ਜੋ ਕਿ ਨਿਮਨ ਜਾਤੀ ਦੇ ਸਿੱਖਾਂ ਨੂੰ ਚਰਚਾਂ ਵੱਲ ਲਿਜਾਣ ਵਿੱਚ ਹੋਰ ਵੀ ਯੋਗਦਾਨ ਪਾ ਰਿਹਾ ਹੈ। ਪੰਜਾਬ ਦੀਆਂ ਕਈ ਸਿੱਖ ਜਥੇਬੰਦੀਆਂ ਵੱਲੋਂ ਪਿੰਡਾਂ ਵਿੱਚ ਈਸਾਈ ਸਭਾਵਾਂ ਤੇ ਇਤਰਾਜ਼ ਵੀ ਪ੍ਰਗਟ ਕੀਤਾ ਜਾਂਦਾ ਹੈ। ਈਸਾਈ ਪਾਦਰੀਆਂ ਨਾਲ ਸਿੱਖ ਸੰਗਠਨਾਂ ਦੇ ਛੋਟੇ-ਮੋਟੇ ਝਗੜਿਆਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਅਕਾਲ ਤਖਤ ਦੇ ਜਥੇਦਾਰ ਹਰਪ੍ਰੀਤ ਸਿੰਘ ਨੇ ਸਭ ਤੋਂ ਪਹਿਲਾਂ ਪੰਜਾਬ ਵਿੱਚ ਹੋ ਰਹੇ ਧਰਮ ਪਰਿਵਰਤਨ ਤੇ ਚਿੰਤਾ ਵਿਅਕਤ ਕੀਤੀ ਸੀ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖਾਂ ਵਿੱਚ ਜਾਗਰੂਕਤਾ ਮੁਹਿੰਮ ਵੀ ਸ਼ੁਰੂ ਕੀਤੀ ਗਈ ਸੀ, ਜਿਸ ਅਨੁਸਾਰ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਵਰਕਸ਼ਾਪਾਂ ਤੇ ਸੈਮੀਨਾਰ ਲਗਾਏ ਗਏ। ਆਊਟਰੀਚ ਪ੍ਰੋਗਰਾਮ ਤਹਿਤ ਨੌਜਵਾਨ ਸਿੱਖਾਂ ਨੂੰ ਸਿੱਖੀ ਦੇ ਮੁੱਲਾਂ ਬਾਰੇ ਦੱਸ ਕੇ ਆਪਣੇ ਧਰਮ ਵੱਲ ਉਹਨਾਂ ਨੂੰ ਆਕਰਸ਼ਿਤ ਕਰਨ ਲਈ ਪ੍ਰੇਰਿਤ ਕੀਤਾ ਗਿਆ। ਲੇਕਿਨ ਜ਼ਿਆਦਾਤਰ ਸਿੱਖ ਜਥੇਬੰਦੀਆਂ ਕੁੰਭਕਰਨੀ ਨੀਂਦ ਸੁੱਤੀਆਂ ਹੋਈਆਂ ਹਨ। ਪੰਜਾਬ ਵਿੱਚ ਕੋਈ ਵੀ ਧਾਰਮਿਕ ਜਥੇਬੰਦੀ ਪੰਜਾਬ ਦੇ ਲੋਕਾਂ ਦੇ ਹੋ ਰਹੇ ਵੱਡੇ ਪੱਧਰ ਤੇ ਧਰਮ ਪਰਿਵਰਤਨ ਦੇ ਖਿਲਾਫ ਆਵਾਜ਼ ਨਹੀਂ ਉਠਾ ਰਹੀ, ਨਾ ਹੀ ਕੋਈ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦਾ ਫਾਇਦਾ ਕਿ ਈਸਾਈ ਪਾਸਟਰਾਂ ਵੱਲੋਂ ਚੁੱਕਿਆ ਜਾ ਰਿਹਾ ਹੈ। ਪੰਜਾਬ ਦੇ ਕਈ ਖੇਤਰਾਂ ਵਿੱਚ ਤਾਂ ਧਰਮ ਪਰਿਵਰਤਨ ਸੌ ਪਰਸੈਂਟ ਦੀ ਦਰ ਨਾਲ ਵੱਧ ਰਿਹਾ ਹੈ। ਈਸਾਈ ਪਾਸਟਰ ਐਤਵਾਰ ਨੂੰ ਆਪਣੀਆਂ ਸਭਾਵਾਂ ਕਰਦੇ ਹਨ ਤੇ ਬਾਈਬਲ ਦਾ ਪ੍ਰਚਾਰ ਕਰਦੇ ਹਨ। ਬਾਈਬਲ ਨੂੰ ਸਿੱਖਾਂ ਤੇ ਹਿੰਦੂਆਂ ਦੇ ਧਾਰਮਿਕ ਗ੍ਰੰਥਾਂ ਨਾਲੋਂ ਜ਼ਿਆਦਾ ਸ਼ੁੱਧ ਤੇ ਪਵਿੱਤਰ ਦੱਸ ਕੇ ਲੋਕਾਂ ਦੇ ਮਨਾਂ ਵਿੱਚ ਵਹਿਮ ਭਰਿਆ ਜਾਂਦਾ ਹੈ ਕਿ ਤੁਹਾਨੂੰ ਸਿਰਫ ਯਿਸੂ ਹੀ ਸਵਰਗ ਵਿੱਚ ਲਿਜਾ ਸਕਦੇ ਹਨ। ਅਗਰ ਪੰਜਾਬ ਵਿੱਚ ਹਿੰਦੂਆਂ ਤੇ ਸਿੱਖਾਂ ਦਾ ਹੋ ਰਿਹਾ ਈਸਾਈਕਰਨ ਰੋਕਣ ਲਈ ਕੋਈ ਜ਼ਰੂਰੀ ਕਦਮ ਨਹੀਂ ਚੁੱਕੇ ਗਏ ਤਾਂ ਕੁਝ ਸਾਲਾਂ ਵਿੱਚ ਪੰਜਾਬ ਦੀ ਡੈਮੋਗ੍ਰਾਫੀ ਵਿੱਚ ਭਾਰੀ ਬਦਲਾਵ ਆਉਂਦੇ ਦਿਖਣਗੇ ਤੇ ਸਿੱਖ ਧਰਮ ਦੀ ਹੋਂਦ ਵੀ ਖਤਰੇ ਵਿੱਚ ਪੈਂਦੀ ਨਜ਼ਰ ਆਵੇਗੀ। ਪੰਜਾਬ ਦਾ ਈਸਾਈਕਰਨ ਕਰਨ ਲਈ ਜੋ ਮਿਲੀਅਨ ਡਾਲਰਾਂ ਦੀ ਫੰਡਿੰਗ ਯੂਰਪ ਤੋਂ ਆ ਰਹੀ ਹੈ, ਉਸ ਦੀ ਸਰਕਾਰ ਨੂੰ ਜਾਂਚ ਕਰਵਾਉਣੀ ਚਾਹੀਦੀ ਹੈ।